ਅੱਜ ਮੇਰੇ ਨਾਲ ਬਹੁਤ ਮਾੜੀ ਹੋ ਗਈ। ਮੈਂ ਜ਼ਰੂਰੀ ਕੰਮ ਜਾਣਾ ਸੀ ਸ਼ਹਿਰ, ਪਰ ਮੇਰੀ ਸਕੂਟੀ ਨੂੰ ਪਤਾ ਨਹੀਂ ਕੀ ਹੋਇਆ। ਮੈਂ ਬਹੁਤ ਸਟਾਰਟ ਕੀਤੀ, ਕਿੰਨੀਆਂ ਹੀ ਉਹਦੇ ਕਿੱਕਾਂ ਮਾਰੀਆਂ, ਪਰ ਨਾ ਉਹ ਚੱਲਣ ਦਾ ਨਾਂ ਨਾ ਲਵੇ। ਫਿਰ ਮੈਂ ਕਿਹਾ ਚੱਲ ਥੋੜੀ ਮੈਂ ਮਕੈਨਿਕੀ ਕਰਕੇ ਦੇਖਾਂ, ਪਰ ਉਸ ਨਾਲ ਵੀ ਕੁਝ ਵੀ ਫਰਕ ਨਹੀਂ ਪਿਆ। ਅੱਜ ਤਾਂ ਸਕੂਟੀ ਨੇ ਮੈਨੂੰ ਰੋਣ ਹੱਕਾ ਕਰ ਦਿੱਤਾ। ਕੀ ਫਾਇਦਾ ਹੋਇਆ ਮੇਰਾ ਇੰਨਾ ਤਿਆਰ ਹੋਏ ਦਾ ਤੇ ਮੇਕਅਪ ਕੀਤੇ ਦਾ? ਇੱਕ ਘੰਟਾ ਸਕੂਟਰੀ ਤੇ ਕੋਸ਼ਿਸ਼ ਕਰਨ ਤੋਂ ਬਾਅਦ ਮੈਂ ਪਸੀਨੋ ਪਸੀਨੀ ਹੋ ਗਈ, ਪਰ ਸਕੂਟਰੀ ਨਹੀਂ ਸਟਾਰਟ ਹੋਈ। ਉਸ ਤੋਂ ਬਾਅਦ ਮੈਨੂੰ ਇੰਨਾ ਗੁੱਸਾ ਆਇਆ, ਮੈਂ ਸਿੱਧਾ ਹਸਬੈਂਡ ਨੂੰ ਫੋਨ ਲਾਇਆ। ਉਹ ਵੀ ਮੇਰਾ ਫੋਨ ਨਾ ਚੱਕਣ। ਮੈਂ ਵੀ ਪੂਰੀ ਢੀਠ, ਮੈਂ ਚਾਰ ਪੰਜ ਵਾਰ ਫੋਨ ਕੀਤਾ। ਫਿਰ ਉਹਨਾਂ ਨੇ ਮੇਰਾ ਫੋਨ ਚੱਕਿਆ ਕਿ ਸ਼ਾਇਦ ਕੋਈ ਐਮਰਜੈਂਸੀ ਹੋਣੀ ਜਿਹੜਾ ਮੈਂ ਇੰਨੇ ਵਾਰ ਕਾਲ ਕੀਤੀ। ਜਦੋਂ ਉਹਨਾਂ ਨੇ ਮੇਰਾ ਫੋਨ ਚੱਕਿਆ, ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਕਿਤੇ ਜ਼ਰੂਰੀ ਕੰਮ ਜਾਣਾ, ਮੇਰੀ ਸਕੂਟਰੀ ਸਟਾਰਟ ਨਹੀਂ ਹੁੰਦੀ ਪਈ ਤੇ ਮੈਨੂੰ ਹੁਣੀ ਕੇ ਹੁਣੀ ਇੱਕ ਲੱਖ ਰੁਪਇਆ ਚਾਹੀਦਾ ਆ। ਤੇ ਮੈਂ ਗੱਲ ਕਰਕੇ ਉਹਨਾਂ ਨਾਲ ਚੱਲ ਗਈ ਘਰ ਨੂੰ, ਗਰਮੀ ਬਹੁਤ ਜ਼ਿਆਦਾ ਆ। ਘਰ ਆ ਕੇ ਮੂੰਹ ਧੋਤਾ ਦੁਬਾਰਾ ਤੇ ਦੁਬਾਰਾ ਫਿਰ ਕੀਤਾ ਮੇਕਅਪ। ਉਸ ਤੋਂ ਬਾਅਦ ਮੈਂ ਸਾਰੀ ਗੱਲ ਘਰ ਆ ਕੇ ਡੈਡੀ ਨੂੰ ਦੱਸੀ। ਡੈਡੀ ਕਹਿੰਦੇ ਚੱਲ ਕੋਈ ਗੱਲ ਨਹੀਂ, ਮਸ਼ੀਨਰੀ ਆ, ਖਰਾਬ ਹੋ ਜਾਂਦੀ ਕਦੇ ਕਦੇ। ਡੈਡੀ ਬੋਲਦੇ ਚੱਲ ਕੋਈ ਨਾ, ਆਪਾਂ ਗੱਡੀ ਦੇ ਵਿੱਚ ਚੱਲਦੇ ਆ, ਤੂੰ ਉਦਾਸ ਨਾ ਹੋ। ਅਸੀਂ ਪਹੁੰਚ ਗਏ ਬੈਂਕ ਤੇ ਬੈਂਕ ਮੈਂ ਤਾਂ ਗਈ ਸੀ, ਹਸਬੈਂਡ ਤੋਂ ਪੈਸੇ ਪਵਾਏ ਇੱਕ ਲੱਖ ਰੁਪਇਆ ਤੇ ਉਸ ਨੂੰ ਆਪਣੀ ਜੇਬ ਦੇ ਵਿੱਚ ਪਾ ਕੇ ਅਸੀਂ ਚੱਲਦੇ ਆ। ਚਲੋ ਤੁਹਾਨੂੰ ਦੱਸਦੀ ਆ ਕਿੱਥੇ ਚੱਲਦੇ ਆ। ਉਸ ਤੋਂ ਪਹਿਲਾਂ ਡੈਡੀ ਕੋਲੋਂ ਗੱਡੀ ਦੀ ਚਾਬੀ ਲੈ ਲਈਏ। ਡੈਡੀ ਨੇ ਨਹੀਂ ਜਾਣਾ ਨਾਲ, ਡੈਡੀ ਬੋਲਦੇ ਤੁਸੀਂ ਜਾਓ, ਮੈਨੂੰ ਕੰਮ ਆ। ਤੇ ਫਿਰ ਮੈਂ ਡੈਡੀ ਕੋਲੋਂ ਲਿਆ ਆਸ਼ੀਰਵਾਦ। ਇੰਨੇ ਨੂੰ ਸਾਡਾ ਡੋਗ ਵੀ ਆ ਗਿਆ, ਬੋਲਦਾ ਮੈਂ ਵੀ ਪੈਰੀ ਹੱਥ ਲਾਣਾ। ਮੈਂ ਕਿਹਾ ਗੋਡਿਆਂ ਤੇ ਹੱਥ ਨਹੀਂ ਲਾਈਦਾ, ਪੈਰਾਂ ਨੂੰ ਹੱਥ ਲਾਈਦਾ ਆ। ਮੈਂ ਕਿਹਾ ਇਦਾਂ ਪੈਰਾਂ ਹੱਥ ਲਾ। ਉਸ ਤੋਂ ਬਾਅਦ ਮੈਂ ਨਿਕਲੀ ਜਦੋਂ ਘਰੋਂ ਬਾਹਰ, ਮੈਨੂੰ ਯਾਦ ਭੁੱਲ ਗਿਆ ਕਿ ਮੇਰਾ ਕੁਝ ਸਮਾਨ ਅੰਦਰ ਰਹਿ ਗਿਆ। ਹੁਣ ਮੇਰੇ ਨਾਲ ਜਾਣਗੇ ਇਹ ਵਾਲੇ ਭਾਜੀ। ਤੁਸੀਂ ਸੋਚਦੇ ਹੋਣੇ ਕਿ ਮੈਂ ਹੁਣ ਕਿੱਥੇ ਚੱਲੀ ਆ, ਤੇ ਆਜੋ ਤੁਹਾਨੂੰ ਦੱਸਦੀ ਆ, ਨਾਲ ਨਾਲ ਵੀਡੀਓ ਦੇ ਬਣੇ ਰਹੋ। ਵੀਹ ਮਿੰਟ ਦਾ ਸਫ਼ਰ ਤੈਅ ਕਰਕੇ ਅਸੀਂ ਪਹੁੰਚ ਗਏ ਬੁੱਲੋਵਾਲ। ਹੁਣ ਤੁਹਾਨੂੰ ਸਾਰਿਆਂ ਨੂੰ ਬਾਹਰ ਖੜੀ ਸਕੂਟੀ ਦੇਖ ਕੇ ਅੰਦਾਜ਼ਾ ਹੋ ਗਿਆ ਹੋਣਾ ਕਿ ਮੈਂ ਹਸਬੈਂਡ ਤੋਂ ਇੱਕ ਲੱਖ ਰੁਪਇਆ ਕੈਸ਼ ਕਿਉਂ ਮੰਗਿਆ ਸੀ। ਤੇ ਚਲੋ ਚੱਲਦੇ ਆ ਏਜੰਸੀ ਦੇ ਅੰਦਰ, ਬੇਦੀ ਹੋਂਡਾ। ਬਹੁਤ ਸਾਰੀ ਐਕਟਿਵਾ ਖੜੀਆਂ ਇੱਥੇ, ਤੇ ਚਲੋ ਚੱਲਦੇ ਆ ਅੰਦਰ, ਜਾ ਕੇ ਕਰਾਂਗੇ ਗੱਲਬਾਤ। ਅਸੀਂ ਉਹਨਾਂ ਨੂੰ ਦੱਸਿਆ ਕਿ ਅਸੀਂ ਸਕੂਟੀ ਲੈਣੀ ਆ ਕੈਸ਼, ਕਿ ਸਾਨੂੰ ਐਕਟਿਵਾ ਦੇ ਵਿੱਚ ਟੌਪ ਮਾਡਲ ਦਿਖਾਓ। ਵਾਈਟ ਤੇ ਬਲੈਕ ਕਲਰ ਪਹਿਲਾਂ ਉਹਨਾਂ ਨੇ ਦਿਖਾਏ, ਪਰ ਵਾਈਟ ਬਲੈਕ ਤਾਂ ਹਰ ਇੱਕ ਕੋਲ ਵਾਈਟ ਬਲੈਕ ਕਲਰ ਹੁੰਦਾ। ਮੈਂ ਕਿਹਾ ਨਹੀਂ, ਤੁਸੀਂ ਮੈਨੂੰ ਹੋਰ ਕਲਰ ਦਿਖਾਓ ਵਧੀਆ ਜੇ। ਫਿਰ ਉਹਨਾਂ ਨੇ ਬੋਲਿਆ ਕਿ ਮੈਮ ਤੁਸੀਂ ਇਸ ਸਾਈਡ ਆ ਜਾਓ। ਇੱਥੇ ਤਿੰਨ ਕਲਰ ਆਏ ਹੋਏ ਸੀਗੇ, ਇੱਕ ਗ੍ਰੇ, ਇੱਕ ਚੈਰੀ ਤੇ ਇੱਕ ਰਾਇਲ ਬਲੂ ਕਲਰ। ਤਿੰਨੇ ਕਲਰ ਬਹੁਤ ਪਿਆਰੇ ਸੀ, ਮੈਨੂੰ ਬਹੁਤ ਪਸੰਦ ਆਏ, ਪਰ ਮੈਨੂੰ ਹੁਣ ਸਮਝ ਨਹੀਂ ਆਂਦਾ ਪਿਆ ਸੀ ਕਿ ਮੈਂ ਲਵਾਂ ਕਿਹੜਾ ਕਲਰ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਸਕੂਟੀ ਬਾਰੇ ਸਾਰਾ ਕੁਝ ਸਮਝਾਇਆ। ਫਿਰ ਮੈਂ ਸੋਚਿਆ ਕਿ ਮੈਂ ਡਿਸਾਈਡ ਨਹੀਂ ਕਰਦੀ ਕਿ ਮੈਂ ਕਿਹੜਾ ਕਲਰ ਲੈਣਾ, ਮੈਂ ਹਸਬੈਂਡ ਨੂੰ ਕਾਲ ਕਰਦੀ ਹਾਂ ਤੇ ਉਹਨਾਂ ਨੂੰ ਪੁੱਛਦੀ ਹਾਂ ਕਿ ਮੈਂ ਕਿਹੜਾ ਕਲਰ ਲਵਾਂ। ਮੈਂ ਉਹਨਾਂ ਨੂੰ ਦੱਸਿਆ ਕਿ ਇਹ ਵਾਲੇ ਤਿੰਨ ਕਲਰ ਆ ਤੇ ਬਲੈਕ ਤੇ ਵਾਈਟ ਵੀ ਆ, ਪਰ ਮੈਂ ਉਹਨਾਂ ਦੋਵਾਂ ਦੇ ਵਿੱਚੋਂ ਕੋਈ ਕਲਰ ਨਹੀਂ ਲੈਣਾ, ਨਾ ਬਲੈਕ ਨਾ ਵਾਈਟ। ਬਟ ਬਲੈਕ ਕਲਰ ਵੀ ਸੋਹਣਾ ਸੀਗਾ, ਪਰ ਮੈਂ ਇਹਨਾਂ ਦੇ ਵਿੱਚੋਂ ਕੋਈ ਕਲਰ ਲੈਣਾ। ਫਿਰ ਹਸਬੈਂਡ ਬੋਲਦੇ ਕਿ ਤੈਨੂੰ ਕਿਹੜਾ ਵਧੀਆ ਲੱਗਦਾ ਪਿਆ ਇਹਨਾਂ ਦੇ ਵਿੱਚੋਂ? ਤੇ ਮੈਂ ਉਹਨਾਂ ਨੂੰ ਬੋਲਿਆ ਕਿ ਮੈਨੂੰ ਆਹ ਵਾਲਾ ਜਿਹੜਾ ਮਹਿਰੂਨ ਜਿਹਾ ਜਾਂ ਚੈਰੀ ਜਿਹਾ ਕਲਰ ਆ, ਵੀ ਇਹ ਮੈਨੂੰ ਜ਼ਿਆਦਾ ਪਸੰਦ ਆ। ਫਿਰ ਜਿਹੜੇ ਮੇਰੇ ਨਾਲ ਭਾਜੀ ਆਏ ਹੋਏ ਸੀਗੇ, ਉਹਨਾਂ ਨੇ ਵੀ ਸਕੂਟੀ ਚੈੱਕ ਕੀਤੀ ਤੇ ਉਸ ਤੋਂ ਬਾਅਦ ਅਸੀਂ ਫਾਈਨਲ ਜਿਹੜਾ ਆਹ ਕਲਰ ਹੈ ਉਹ ਅਸੀਂ ਸਿਲੈਕਟ ਕਰ ਲਿਆ। ਉਹਨਾਂ ਨੂੰ ਬੋਲਦੇ ਕਿ ਆਹ ਵਾਲਾ ਕਲਰ ਕਰ ਦਿਓ ਸਾਨੂੰ, ਤੇ ਸ਼ੋਰੂਮ ਚੋਂ ਸਕੂਟਰੀ ਉਤਾਰ ਕੇ ਲੈ ਆਏ ਉਹ ਨੀਚੇ।
ਇਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਸਕੂਟੀ ਇੱਕ ਵਾਰ ਚੰਗੀ ਤਰ੍ਹਾਂ ਚੈੱਕ ਕਰ ਲਓ ਵੀ ਸਕੂਟਰੀ ਦੇ ਉੱਤੇ ਕਿਤੇ ਵੀ ਖਰੋਚ ਵਗੈਰਾ ਨਾ ਹੋਵੇ, ਕੋਈ ਝਰੀਟਾਂ ਨਾ ਪਈਆਂ ਹੋਣ, ਡੰਟ ਵਗੈਰਾ ਨਾ ਹੋਵੇ, ਟਾਇਰ ਵਗੈਰਾ ਸਾਰਾ ਕੁਝ ਚੈੱਕ ਕਰ ਲਓ। ਤੇ ਮੈਨੂੰ ਤਾਂ ਇੰਨਾ ਪਤਾ ਨਹੀਂ ਸੀਗਾ, ਮੈਂ ਭਾਜੀ ਨੂੰ ਬੋਲਿਆ ਕਿ ਭਾਜੀ ਸਾਰਾ ਕੁਝ ਚੰਗੀ ਤਰ੍ਹਾਂ ਚੈੱਕ ਕਰ ਲਓ। ਤੇ ਫਿਰ ਥੋੜਾ ਜਿਹਾ ਆਇਲ ਪਾ ਕੇ ਸਕੂਟਰੀ ਸਟਾਰਟ ਕੀਤੀ ਤੇ ਭਾਜੀ ਨੇ ਸਾਰੀ ਸਕੂਟਰੀ ਕੀਤੀ ਚੈੱਕ। ਇਹ ਮੈਨੂੰ ਕਲਰ ਜ਼ਿਆਦਾ ਪਿਆਰਾ ਲੱਗਾ, ਬਹੁਤ ਸੋਹਣਾ ਕਲਰ ਆ ਤੇ ਅਲੱਗ ਜਿਹਾ ਕਲਰ ਆ। ਫਿਰ ਉੱਥੇ ਆਏ ਭਾਜੀ ਤੇ ਉਹਨਾਂ ਨੇ ਸਮਝਾਇਆ ਸਾਰਾ ਸਕੂਟਰੀ ਦੇ ਬਾਰੇ ਤੇ ਉਹਨਾਂ ਨੇ ਬੋਲਿਆ ਨਾਲ ਕਿ ਉਹਦੇ ਟਾਇਰ ਵਗੈਰਾ ਸਾਰਾ ਕੁਝ ਚੈੱਕ ਕਰ ਲਓ। ਉਸ ਤੋਂ ਬਾਅਦ ਮੈਂ ਦੁਬਾਰਾ ਅੰਦਰ ਚਲੀ ਗਈ ਸ਼ੋਰੂਮ ਦੇ ਵਿੱਚ, ਅਨੋਖਾ ਨਾਲ ਬੋਲਦੀ ਕਿ ਮੈਂ ਡਾਕੂਮੈਂਟ ਦੇਣੇ ਆ। ਉਸ ਤੋਂ ਬਾਅਦ ਅਸੀਂ ਆ ਗਏ ਅੰਦਰ ਤੇ ਉਹਨਾਂ ਨੇ ਸਾਨੂੰ ਸਾਰਾ ਸਮਝਾਇਆ ਸਕੂਟੀ ਬਾਰੇ ਤੇ ਸਾਨੂੰ ਜੋ ਜੋ ਬੈਨੀਫਿਟ ਮਿਲਦਾ ਪਿਆ ਉਸਦੇ ਬਾਰੇ ਦੱਸਿਆ। ਤੇ ਸਤੰਬਰ ਤੱਕ ਇਹਨਾਂ ਦੇ ਆਫਰ ਲੱਗੀ ਹੋਈ ਆ, ਬਹੁਤ ਹੀ ਘੈਂਟ ਆਫਰ ਲੱਗੀ ਹੋਈ, ਮੈਂ ਤੁਹਾਨੂੰ ਵੀਡੀਓ ਦੇ ਲਾਸਟ ਦੇ ਵਿੱਚ ਦੱਸੂੰਗੀ। ਤੇ ਮੈਂ ਗੱਲ ਫਾਈਨਲ ਕਰਕੇ ਆਪਣੇ ਕਰ ਦਿੱਤੇ ਸਿਗਨੇਚਰ। ਸਾਰਾ ਫਾਰਮ ਪੜ੍ਹਨ ਤੋਂ ਬਾਅਦ, ਪੜ੍ਹਨਾ ਬਹੁਤ ਜ਼ਰੂਰੀ ਹੈ, ਉਸ ਤੋਂ ਬਾਅਦ ਹੀ ਆਪਣਾ ਸਾਈਨ ਕਰਨੇ ਚਾਹੀਦੇ। ਤੇ ਸਾਡੀ ਡੀਲ ਹੋ ਗਈ ਫਾਈਨਲ। ਤੇ ਉਸ ਤੋਂ ਬਾਅਦ ਇੱਕ ਹੋਰ ਡਾਕੂਮੈਂਟ ਦਿੱਤਾ, ਮੈਂ ਉਹ ਵੀ ਜਲਦੀ ਜਲਦੀ ਪੜ੍ਹ ਕੇ ਕਰ ਦਿੱਤਾ ਸਾਈਨ। ਮੈਂ ਕਿਹਾ ਜਲਦੀ ਜਲਦੀ ਮੇਰੀ ਸਕੂਟੀ ਮੈਨੂੰ ਦੇ ਦਿਓ ਹੁਣ। ਫਿਰ ਥੋੜ੍ਹੀਆਂ ਕੁਝ ਗੱਲਾਂ ਸੀਗੀਆਂ ਜੋ ਮੇਰੇ ਮਨ ਦੇ ਵਿੱਚ ਚੱਲਦੀ ਪਈਆਂ ਸੀ, ਮੈਂ ਕਿਹਾ ਉਹਨਾਂ ਨੂੰ ਮੈਂ ਇੱਕ ਵਾਰ ਪੁੱਛ ਲਵਾਂ ਸਾਰਾ। ਸਾਰੀਆਂ ਗੱਲਾਂ ਖਤਮ ਹੋਣ ਤੋਂ ਬਾਅਦ ਫਿਰ ਮੈਂ ਜੇਬ ਚੋਂ ਕੱਢਿਆ ਕੈਸ਼ ਤੇ ਭਾਜੀ ਨੂੰ ਬੋਲਿਆ ਕਿ ਭਾਜੀ ਦੇ ਦਿਓ ਉਹਨਾਂ ਨੂੰ ਕੈਸ਼। ਤੇ ਮੈਂ ਸਾਰਾ ਕੈਸ਼ ਗਿਣ ਕੇ ਭਾਜੀ ਨੂੰ ਫੜਾ ਦਿੱਤਾ ਤੇ ਭਾਜੀ ਨੇ ਉਹਨਾਂ ਨੂੰ ਅੱਗੇ ਫੜਾ ਦਿੱਤਾ। ਮੈਂ ਸਕੂਟੀ ਕੈਸ਼ ਹੀ ਲੈਣੀ ਆ ਸਾਰੀ। ਤੇ ਹਸਬੈਂਡ ਨੇ ਮੈਨੂੰ ਜੋ ਦੋ ਗੱਟੀਆਂ ਦਿੱਤੀਆਂ ਸੀ ਨੋਟਾਂ ਦੀਆਂ, ਮੈਂ ਬੈਂਕ ਚੋਂ ਲੈ ਕੇ ਆਈ ਸੀ, ਉਹ ਮੈਂ ਦੇ ਦਿੱਤੀ ਇਹਨਾਂ ਨੂੰ। ਉਹ ਪੈਸੇ ਮੈਂ ਸਕੂਟੀ ਲਈ ਲਏ ਸੀ ਉਹਨਾਂ ਕੋਲੋਂ। ਅੱਜ ਮੈਂ ਬਹੁਤ ਜ਼ਿਆਦਾ ਖੁਸ਼ ਆ। ਤੇ ਉਸ ਤੋਂ ਬਾਅਦ ਭਾਜੀ ਨੇ ਗਿਣਿਆ ਕੈਸ਼ ਸਾਰਾ। ਸਾਰੇ ਪੈਸੇ ਗਿਣਨ ਤੋਂ ਬਾਅਦ ਤੇ ਪੂਰੀ ਫੋਰਮੈਲਿਟੀ ਪੂਰੀ ਹੋਣ ਤੋਂ ਬਾਅਦ ਅਸੀਂ ਆ ਗਏ ਸ਼ੋਰੂਮ ਤੋਂ ਬਾਹਰ। ਤੇ ਸਕੂਟੀ ਮੈਂ ਲਈ ਇਹ ਵਾਲੀ, ਦੇਖੋ ਕਲਰ ਕਿੰਨਾ ਸੋਹਣਾ ਲੱਗਦਾ ਪਿਆ, ਤੁਸੀਂ ਸਾਰੇ ਦੱਸਿਓ ਕਿੱਦਾਂ ਦਾ ਲੱਗਿਆ। ਤੇ ਫਿਰ ਅਸੀਂ ਇੱਥੇ ਵੱਡੀ ਸਾਰੀ ਚਾਬੀ ਦੇ ਨਾਲ ਖਿਚਾਈ ਫੋਟੋ। ਉਸ ਤੋਂ ਬਾਅਦ ਦੁਬਾਰਾ ਫਿਰ ਇੱਕ ਭਾਜੀ ਆਏ ਤੇ ਉਹਨਾਂ ਨੇ ਮੈਨੂੰ ਸਾਰਾ ਸਕੂਟੀ ਬਾਰੇ ਸਮਝਾਇਆ ਤੇ ਸਕੂਟਰੀ ਫੁੱਲ ਤਿਆਰ ਕਰਕੇ ਇਹਨਾਂ ਨੇ ਮੈਨੂੰ ਦਿੱਤੀ ਦੇ। ਕਮੈਂਟਾਂ 'ਚ ਤੁਸੀਂ ਦੱਸਿਓ ਕਿ ਕਲਰ ਕਿੱਦਾਂ ਦਾ ਲੱਗਿਆ। ਹੁਣ ਐਕਟਿਵਾ ਮੈਂ ਲਈ ਹੈ ਤੇ ਚਲਾ ਕੇ ਵੀ ਮੈਂ ਲੈ ਕੇ ਜਾਣੀ, ਬਟ ਇਹ ਗੱਲ ਹੋ ਰਿਹਾ ਕਿ ਮੇਰੇ ਪੈਰ ਨਹੀਂ ਨੀਚੇ ਲੱਗਦੇ, ਥੋੜੇ ਥੋੜੇ ਪੈਰ ਨੀਚੇ ਲੱਗਦੇ ਮੇਰੇ, ਸਿਰਫ ਪੰਜੇ। ਇਸ ਕਰਕੇ ਮੈਨੂੰ ਆਪਣੀ ਪੁਰਾਣੀ ਸਕੂਟੀ ਜ਼ਿਆਦਾ ਪਸੰਦ ਸੀ, ਉਹ ਨੀਵੀਂ ਸੀਗੀ। ਤੇ ਆਪਣੇ ਬਰਥਡੇ ਤੇ ਹਸਬੈਂਡ ਨੇ ਦਿੱਤਾ ਮੈਨੂੰ ਇਹ ਵਾਲਾ ਗਿਫਟ, ਕਿਵੇਂ ਲੱਗਿਆ ਦੱਸਿਓ।